ਕੁੜੇ ਜੱਸੀ, ਲਾ ਲਿਆ ਝਾੜੂ ਪੁੱਤ?
ਹਾਂ ਮੰਮੀ।
ਤੇ ਮੇਰੀ ਗੱਲ ਸੁਣ, ਤੂੰ ਕੰਮ ਧੰਦਾ ਨਿਬੇੜ ਲਾ ਤੇ ਮੈਂ ਮਾੜੇ ਜਿਹੇ ਬਾਬੇ ਕੋਲ ਜਾ ਆਵਾਂ।
ਜਾ ਆ ਮੰਮੀ।
ਹਾਂ, ਤੇ ਆਉਂਦੀ ਨੂੰ ਲਾ ਲਈ ਰੋਟੀ ਰੂਟੀ, ਆ ਕੇ ਖਾਊਂਗੀ ਰੋਟੀ, ਚੰਗਾ?
ਠੀਕ ਆ ਮੰਮੀ। ਮੰਮੀ।
ਹਾਂ।
ਦਵਾਈ ਤਾਂ ਲੈ ਜਾਂਦੇ।
ਦਵਾਈ ਮੈਂ ਲੈਤੀ ਨਹੀਂ?
ਨਾ ਲੈਤੀ।
ਲੈ ਫਿਰ ਮੈਨੂੰ ਦੇ, ਮੈਂ ਲੈ ਲਾਂ ਦਵਾਈ।
ਲੈ ਮੈਂ ਪਾਣੀ ਲਿਆ ਕੇ ਦੇਵਾਂ?
ਨਾ, ਜਦੋਂ ਤੂੰ ਬਾਹਰ ਵਗ ਗਈ, ਫਿਰ ਮੇਰੇ ਦਵਾਈ ਕੌਣ ਯਾਦ ਕਰਾਇਆ ਕਰੂਗਾ?
ਫੇਰ ਕੀ ਹੋ ਗਿਆ ਮੰਮੀ, ਮੈਂ ਯਾਦ ਕਰਾ ਦਿਆ ਕਰੂੰ ਫੋਨ ਲਾ ਕੇ।
ਆਹੋ।
ਮੈਂ ਪਾਣੀ ਲਿਆਉਣੀ ਆ ਜੀ।
ਲਿਆ ਕੇ ਦੇ। ਮੇਰੀ ਨੂੰਹ ਵਰਗੀਆਂ ਤਾਂ ਘਰ ਘਰ ਨੂੰਹਾਂ ਹੋਣ, ਐਵੇਂ ਲੋਕੀ ਕਹਿ ਦਿੰਦੇ ਆ ਕਿ ਨੂੰਹਾਂ ਧੀਆਂ ਨਹੀਂ ਬਣਦੀਆਂ।
ਲੈ।
ਲੈ ਪੁੱਤ, ਮੈਂ ਤਾਂ ਐਂ ਕਹਿੰਦੀ ਸੀਗੀ ਵੀ ਤੂੰ ਵੀ ਨਾਲ ਹੀ ਵਗ ਚੱਲਦੀ।
ਮੰਮੀ, ਮੈਂ ਕੀ ਕਰੂੰ, ਘਰੇ ਸਾਰੇ ਕੰਮ ਪਏ ਆ ਕਰਨ ਵਾਲੇ।
ਹੁਣ ਤੈਨੂੰ ਤਾਂ ਸਾਰੀ ਗੱਲਬਾਤ ਦਾ ਪਤਾ, ਤੇਰੀ ਗੱਲ ਕਿੱਥੇ ਕੁ ਖੜੀ ਹੈਗੀ।
ਕੋਈ ਨਾ ਮੰਮੀ, ਤੁਸੀਂ ਦੱਸ ਦਿਓ ਕਿ ਫਾਈਲ ਲਾਈ ਹੋਈ ਆ, ਹਜੇ ਤੱਕ ਕਿ ਫੋਨ ਨਹੀਂ ਆਇਆ ਉਹਨਾਂ ਦਾ, ਕਿ ਵੀ ਕੀ ਕਹਿੰਦੇ ਨੇ ਅੱਗੇ ਵੀਜ਼ੇ ਨੂੰ, ਵੀ ਕਦੋਂ ਭੇਜਣਗੇ ਕਦੋਂ ਨਹੀਂ।
ਠੀਕ ਆ।
ਹਾਂ।
ਬਾਟਾ ਵੀ ਚੰਗਾ।
ਠੀਕ ਆ ਮੰਮੀ, ਛੇਤੀ ਆ ਜਾ ਮੰਮੀ। ਲੈ ਦੇਖ ਲਓ ਹਨਾ, ਲੋਕੀ ਕਹਿੰਦੇ ਨੇ, ਕਹਿੰਦੇ ਸੱਸ ਕਦੇ ਮਾਂ ਨਹੀਂ ਬਣ ਸਕਦੀ, ਪਰ ਜਿਹੜੀ ਮੇਰੀ ਸੱਸ ਆ, ਇਹ ਮੇਰੀ ਸੱਸ ਨਹੀਂ ਗੀ, ਇਹ ਮੇਰੀ ਮਾਂ ਹੀ, ਮਾਂ ਤੋਂ ਵੀ ਵੱਧ ਕੇ ਆ ਹਨਾ। ਪਰ ਇਹਨੂੰ ਮੇਰਾ ਕਿੰਨਾ ਧਿਆਨ ਰਹਿੰਦਾ। ਕਹਿੰਦੇ ਨੇ ਸੱਸ ਨੂੰਹਾਂ ਲੜੀਆਂ ਕਿ ਇਕੱਠੀਆਂ ਚੁੱਲ੍ਹੇ ਚੜ੍ਹੀਆਂ, ਅਸੀਂ ਕਦੇ ਲੜ ਕੇ ਵੀ ਨਹੀਂ ਦੇਖਿਆ ਹੈਗਾ। ਪਰ ਜਿਹੜੀ ਮੇਰੀ ਸੱਸ ਆ ਨਾ, ਇਹ ਮੇਰਾ ਇੰਨਾ ਕੁ ਧਿਆਨ ਰੱਖਦੇ ਆ, ਕਦੇ ਮੇਰੀ ਮਾਂ ਨੇ ਵੀ ਨਹੀਂ ਇੰਨਾ ਧਿਆਨ ਰੱਖਿਆ ਹੋਣਾ। ਮੇਰੀ ਸੱਸ ਬਹੁਤ ਧਿਆਨ ਰੱਖਦੀ ਆ। ਪਰਮਾਤਮਾ ਘਰ ਘਰ ਦੇਵੇ ਇਹੋ ਜਿਹੀ ਸੱਸ ਤਾਂ। ਝਾੜੂ ਲਾ ਕੇ ਨਾ ਬਸ ਕੰਮ ਕਰ ਲਾਂ ਹੋਰ ਭੈਣੇ। ਆਹ ਚਾਦਰ ਜੀ ਨਾ ਮੰਮੀ ਦੇ ਅੰਦਰ ਰੱਖ ਦੂੰਗੀ, ਨਾਲੇ ਉਹਨੂੰ ਪਤਾ ਗਾ ਵੀ ਇਹ ਗਿੱਲੀ ਆ, 2 ਦਿਨ ਹੋ ਗਏ ਧੋਤੀ ਪਈ ਨੂੰ। ਚੱਲ ਚਾਦਰ ਜੀ ਪਾ ਕੇ ਨਾ ਮੈਂ ਲਵੀ ਕੋਲ ਜਾ ਕੇ ਆਵਾਂ, ਨਹੀਂ ਉਹਨੂੰ ਫੋਨ ਲਾਉਣੀ ਆ ਮੈਂ। ਉਹਨੂੰ ਪੁੱਛਦੀ ਆ ਵੀ ਮੇਰੇ ਨਾਲ ਦੁਕਾਨ ਤੇ ਵਗ ਚੱਲੇਂਗੀ ਤੂੰ? ਜੇ ਦੁਕਾਨ ਤੇ ਵਗ ਜਾ ਨਾ ਮੇਰੇ ਨਾਲ, ਮੈਂ ਸੂਟ ਜਿਹਾ ਲੈ ਆਵਾਂ। ਹਾਂ ਹਾਂ, ਆ ਜਾ, ਘਰੇ ਆ ਲਵੀ। ਲੈ, ਯਾਦ ਕੀਤੀ ਸੀ, ਨਾਲ ਦੀ ਨਾਲ ਹਾਜ਼ਰ ਹੋ ਗਈ।
ਹੋਰ ਕੀ ਕਰਦੀ ਆ?
ਹੋਰ ਦੱਸ, ਘਰੇ ਕਰੇ ਕੰਮ?
ਹਾਂ ਹਾਂ, ਕਰੇ, ਤੂੰ ਕਰ ਲੈ?
ਹਾਂ, ਬਸ ਕਰਤੇ। ਮੈਂ ਤੇਰੇ ਕੋਲ ਨੂੰ ਆਉਣ ਦੀ ਸਲਾਹ ਕਰਦੀ ਸੀਗੀ।
ਆ ਜਾਂਦੀ ਫਿਰ।
ਮੈਂ ਆਖਿਆ ਮੈਂ ਚੱਲ ਚਾਦਰ ਪਾ ਕੇ ਜਾਂਦੇ, ਉਦੋਂ ਨੂੰ ਤਾਂ ਬਾਜ ਹੀ ਮਾਰਤੀ। ਬਾਹਲੀ ਵੱਡੀ ਉਮਰ ਆ ਨਹੀਂ ਤੇ ਵਿੱਚ ਜਾਂਦੇ, ਉਦੋਂ ਤਾਂ ਬਾਜ ਮਾਰਤੀ। ਚੱਲ ਬਹਿ ਕੇ ਕਰਦੇ ਆ ਗੱਲ। ਮੈਂ ਤੈਨੂੰ ਐਂ ਕਹਿੰਦੀ ਸੀਗੀ, ਮੈਂ ਕਿਹਾ ਮੇਰੇ ਨਾਲ ਦੁਕਾਨ ਤੇ ਚੱਲੇਂਗੀ, ਸੂਟ ਲੈ ਕੇ ਆਉਣਾ ਸੀ।
ਹਾਂ, ਚੱਲ ਵੜਾਂਗੇ।
ਅੱਜ ਕਿਵੇਂ ਉਦਾਸ ਜਿਹੀ ਹੋਈ ਫਿਰਦੀ ਆ ਤੂੰ?
ਉਹ ਬਸ ਕੀ ਦੱਸਾਂ।
ਕਿਉਂ, ਇਹੋ ਜਿਹਾ ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ।
ਹਾਂ।
ਬਸ ਉਹੀ ਜੀ ਜਿਹਾ ਨੀ ਲੱਗਦਾ ਘਰੇ।
ਜੀ ਨਹੀਂ ਲੱਗਦਾ?
ਹੂੰ।
ਕਿਉਂ, ਕਿਤੇ ਲੜ ਲੁੜ ਤਾਂ ਨਹੀਂ ਪਈ?
ਨਾ ਨਾ।
ਹਾਂ।
ਲੜੇ ਤਾਂ ਕਾਹਨੂੰ।
ਮੈਨੂੰ ਤਾਂ ਲੱਗਦੀ ਆ ਸੱਕ ਜੀ।
ਨਹੀਂ ਨਹੀਂ।
ਅੱਛਾ, ਹੋਰ?
ਹੂੰ, ਹੋਰ ਤਾਈ ਕਿੱਥੇ ਆ? ਦਿੰਦੀ ਨਹੀਂ।
ਉਹ ਤਾਂ ਕਿਸੇ ਦੇ ਘਰੇ ਗਈ ਹੋਈ ਆ, ਕੰਮ ਸੀਗਾ ਥੋੜਾ ਜਿਹਾ।
ਅੱਛਾ।
ਹਾਂ, ਉੱਥੇ ਗਈ ਹੋਈ ਹੈਗੀ, ਆਉਣ ਵਾਲੀ ਹੋਊਗੀ, ਆ ਜਾਂਦੀ ਹੈਗੀ।
ਠੀਕ ਹੈ।
ਵਾਹਵਾ ਟਾਈਮ ਦੀ ਗਈ ਹੋਈ ਹੈਗੀ, ਉਦੋਂ ਬਾਅਦ ਹੀ ਮੈਂ ਸਾਰੇ ਕੰਮ ਕਰੇ ਨੇਗੇ। ਹੋਰ?
ਠੀਕ ਹੈ, ਹੋਰ ਖਾ ਲਿਆ ਰੋਟੀ ਪਾਣੀ?
ਹਾਂ, ਰੋਟੀ ਪਾਣੀ ਬਣਾ ਲਿਆ ਸੀ, ਵੀ ਖਾ ਲਈ, ਭਾਂਡੇ ਭੁੰਡੇ ਮਾਂਜਦੇ ਸੀਗੇ। ਤੂੰ ਮੈਨੂੰ ਦੱਸਦੀ ਕਾਹਤੋਂ ਨਹੀਂ ਅੜੀਏ, ਤੈਨੂੰ ਕੀ ਹੋਇਆ ਅੱਜ?
ਉਹ ਬਸ ਉਹਨੇ ਨੰਬਰ ਨਾ ਮੇਰਾ ਬਲੌਕ ਚ ਪਾਤਾ।
ਅੱਛਾ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ, ਮੈਂ ਕਿਹਾ ਮੈਂ ਕਿਹੜਾ ਕਿਸੇ ਕੋਲ ਦੱਸਣਾਗਾ ਹਨਾ।
ਹੂੰ।
ਨਾ ਕਾਹਦੇ ਪਿੱਛੇ ਨੰਬਰ ਬਲੌਕ ਚ ਪਾਤਾ ਨੇ?
ਬਸ ਕੱਲ ਨਾ ਮਿਲਣ ਜਾਣਾ ਸੀ, ਤੁਹਾਨੂੰ ਪਤਾ ਹੁਣ ਘਰੇ ਮੰਮੀ ਡੈਡੀ ਹੁੰਦੇ ਆ, ਫਿਰ ਮੈਂ ਕਾਲਜ ਵੀ ਨਹੀਂ ਆਉਂਦੀ ਹੈਗੀ। ਇੱਕ ਕਾਲਜ ਦੀ ਫੀਸ ਨਹੀਂ ਨਾ ਭਰੀ ਗਈ, ਤਾਂ ਕਰਕੇ ਹੁਣ ਮੰਮੀ ਕਾਲਜ ਵੀ ਨਹੀਂ ਆਉਣ ਦਿੰਦੇ, ਕਹਿੰਦਾ ਕਦੇ ਮਿਲਣਾ ਨਹੀਂ ਤਾਂ ਕਰਕੇ।
ਹੂੰ। ਅੱਛਾ ਅੱਛਾ, ਠੀਕ ਆ।
ਹੂੰ।
ਨਾ ਫਿਰ ਉਹਨੂੰ ਕਹਿ ਦਿੰਦੀ ਕਿ ਮੇਰੀ ਫੀਸ ਤਾਂ ਭਰ ਦੇ।
ਕਿੱਥੇ ਫੀਸ ਭਰਦਾ, ਤਾਂ ਆਪ ਮੈਥੋਂ ਮੰਗਦਾ ਪੈਸੇ।
ਤੇ ਫਿਰ ਤੂੰ ਉਹਨਾਂ ਨਾਲ ਗੱਲ ਕਾਹਤੋਂ ਕਰਦੀ ਜਦੋਂ ਪੈਸੇ ਤੇਥੋਂ ਖਾਂਦਾ ਉਹ?
ਬਸ ਭਾਬੀ ਕੀ ਕਰੇ। ਭਾਬੀ, ਆਪਾਂ ਦੁਕਾਨ ਤੇ ਨਾ ਚੱਲ ਗਈਏ ਗੈਰੀ ਕੋਲ?
ਚੱਲ ਜਾਣਾ ਤਾਂ ਮੈਂ ਵੀ ਦੁਕਾਨ ਤੇ, ਚੱਲ ਮੈਂ ਨਾਲੇ ਸੂਟ ਲਿਆਉਣ, ਨਾਲੇ ਤੈਨੂੰ ਗੈਰੀ ਕੋਲ ਲੈ ਚੱਲੂੰ।
ਹਾਂ, ਨਾਲੇ ਨਾ ਮੰਮੀ ਤੁਹਾਡੇ ਤੇ ਸ਼ੱਕ ਵੀ ਨਹੀਂ ਕਰਦੀ, ਨਾਲੇ ਬਹਾਨੇ ਨਾਲ ਮੈਂ ਜਾਊਂ ਉਹਦੇ ਕੋਲ।
ਹਾਂ, ਇਹ ਤਾਂ ਤੇਰੀ ਗੱਲ ਸਹੀ ਹੈਗੀ।
ਹੂੰ।
ਚੱਲ ਫਿਰ ਮੇਰੀ ਮੰਮੀ ਨੂੰ ਆ ਜਾਂਦੇ।
ਨਹੀਂ ਨਹੀਂ, ਆਪਾਂ ਪਹਿਲਾਂ ਹੀ ਚੱਲਦੇ ਮੰਮੀ ਤੋਂ।
ਫਿਰ ਮੇਰੀ ਮਾਂ ਆਖੂਗੀ ਕਿੱਧਰ ਭੱਗੀ, ਦੱਸ ਕੇ ਨਹੀਂ ਗਈ।
ਕੋਈ ਨਾ, ਆਪਾਂ ਜਿੰਦਾ ਲਾ ਕੇ ਚੱਲ ਵੜਦੇ ਹਾਂ।
2 ਕੁ ਮਿੰਟ ਵੇਟ ਕਰ ਲਾ ਤੇ ਫੇਰ ਮੇਰੀ ਮੰਮੀ ਦੇ ਆਈ ਤੋਂ ਚੱਲ ਵੜਾਂਗੇ ਆਪਾਂ।
ਚੱਲ ਕਰ ਲੈਂਦੇ ਹਾਂ। ਹੂੰ।
ਠੀਕ ਹੈ, ਤੂੰ ਬਹਿ ਜਾ ਉਹਨੇ, ਚੱਲ ਮੈਂ ਚਾਹ ਧਰਿਆ ਆਵਾਂ।
ਧਰਿਓ।
ਚੰਗਾ।
ਤਾਂ ਭਾਬੀ ਨੇ ਵਧੀਆ ਕੀਤਾ, ਕਹਿੰਦੀ ਕੋਈ ਨਾ ਤੂੰ ਬਹਿ ਜਾ, ਆਪਾਂ ਚੱਲ ਵੜਾਂਗੇ। ਨਾਲੇ ਭਾਬੀ ਦੁਕਾਨ ਤੇ ਜਾਊ, ਨਾਲੇ ਮੈਂ ਜਾਊਂ। ਜੇ ਭਾਬੀ ਬਾਹਰ ਚਲੇ ਗਈ ਫਿਰ ਮੇਰਾ ਕੀ ਬਣੂ? ਚੱਲ ਕੋਈ ਨਾ, ਦੇਖਦੇ ਆਂ, ਫਿਰ ਤਾਂ ਕਾਲਜ ਜਾ ਕੇ ਮਿਲਿਆ ਕਰਾਂਗੇ। ਭਾਬੀ ਆ ਜਾ, ਬੜਾ ਟਾਈਮ ਲਾਤਾ, ਫਿਰ ਮੰਮੀ ਹਾਕ ਮਾਰ ਲੂਗੀ।
ਆ ਗਈ, ਆ ਗਈ ਲਵੀ। ਲੈ ਫੜ। ਮੈਂ ਠੰਡੀ ਕਰਕੇ ਲੈ ਕੇ ਆਈ ਆ।
ਵਧੀਆ ਫਿਰ ਤਾਂ।
ਹੋਰ ਮੈਂ ਕਿਹਾ ਚੱਲ ਕਾਹਲ ਜੀ ਨਾ ਪੀ ਲਾਂਗੇ ਚਾਹ ਜਰਕ ਨੇ।
ਚੱਲ ਹੁਣ ਚਾਹ ਜਲਦੀ ਪੀ ਲਾ, ਫਿਰ ਤਾਈ ਆ ਜੂਗੀ, ਫਿਰ ਆਪਾਂ ਚੱਲਦੇ ਆਂ।
ਹੋਰ ਉਹਨੇ ਵੀ ਵਾਹਵਾ ਟਾਈਮ ਲਾਤਾ ਯਾਰ।
ਆਉਂਦੀ ਹੋਊਗੀ ਰਾਹ ਵਿੱਚ ਕਿਤੇ।
ਲੈ ਵੀ ਮਿੱਠਾ ਘੱਟ ਪੈ ਗਿਆ, ਤੁਸੀਂ ਤਾਂ ਵੱਧ ਪੀਂਦੇ ਚਾਹ ਚ ਹਨਾ।
ਕੋਈ ਨਾ ਭਾਬੀ, ਫਿਰ ਕੀ ਹੋ ਗਿਆ।
ਲੈ ਆ ਆਉਂਦੀ ਆ ਮੇਰੀ ਮਾਂ ਕੁੜੀ।
ਚੱਲ ਵਧੀਆ, ਫਿਰ ਟਾਈਮ ਨਾਲ ਹੀ ਆ ਗਈ।
ਆ ਗਈ ਮੰਮੀ?
ਹਾਂ, ਆ ਗਈ ਪੁੱਤ। ਹੋਰ?
ਚਾਹ ਲਿਆਵਾਂ?
ਨਾ, ਬਸ ਚਾਹ ਤਾਂ।
ਮੰਜੇ ਤੇ ਬਹਿ ਤਾਈ।
ਕੋਈ ਨਾ, ਇੱਥੇ ਠੀਕ ਆ।
ਲਵੀ ਨੇ ਕਿਵੇਂ ਮਾਰ ਲਿਆ ਗੇੜਾ?
ਇਹ ਤਾਂ ਮੰਮੀ ਮੈਂ ਫੋਨ ਲਾਉਂਦੀ ਸੀ ਇਹਨੂੰ, ਇਹ ਆਪ ਹੀ ਆ ਗਈ। ਦੁਕਾਨ ਤੇ ਜਾ ਕੇ ਆਉਂਦੀ ਸੀ, ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਮੈਂ ਕਿਹਾ ਸੂਟ ਜਿਹਾ ਲੈ ਕੇ ਆਉਣਾ ਸੀਗਾ।
ਅੱਛਾ। ਅੱਛਾ।
ਹਾਂ, ਜਾਏ ਤੁਸੀਂ?
ਹਾਂ, ਜਾਏ ਪੁੱਤ।
ਬਣ ਗਿਆ ਕੰਮ?
ਹਾਂ, ਕੋਈ ਨਾ, ਫੇਰ ਦੱਸੂ ਤੈਨੂੰ।
ਠੀਕ ਆ ਮੰਮੀ। ਮੰਮੀ ਜਾਇਆ ਮੈਂ ਦੁਕਾਨ ਤੇ।
ਹਾਂ। ਕਿੱਥੇ ਜਾਣਾ? ਬਾਜ਼ਾਰ ਜਾਣਾ?
ਹਾਂ।
ਚੱਲ ਛੇਤੀ ਮੁੜ ਆਇਓ, ਉੱਥੇ ਨਾ ਜੀ ਲਾ ਕੇ ਬਹਿ ਜਾਓ।
ਠੀਕ ਆ, ਪੈਸੇ ਤਾਂ ਦੇ ਦਿਓ ਮੰਮੀ।
ਪੈਸੇ ਲੈ ਲੈਂਦੀ ਉੱਥੋਂ ਤੂੰ।
ਮੈਂ ਤੁਹਾਨੂੰ ਉਡੀਕੀ ਗਈ ਆ, ਮੈਂ ਕਿਹਾ ਚੱਲ ਮੰਮੀ ਆ ਜੂਗੀ।
ਚੱਲ ਫਿਰ ਨਹੀਂ ਗੂਗਲ ਪੇ ਕਰ ਦਾਂਗੇ।
ਚੱਲ ਹਾਂ ਕਰ ਦਿਓ ਗੂਗਲ ਪੇ ਕਰ।
ਹੈ? ਆਹੋ।
ਚੱਲ ਚੰਗਾ ਤਾਈ, ਅਸੀਂ ਜਾਂਦੇ ਹਾਂ, ਜੇ ਮੰਮੀ ਆ ਜਾਓ ਉਹਨੂੰ ਕਹਿ ਦਿਓ ਵੀ ਭਾਬੀ ਨਾਲ ਗਈ ਹੋਈ ਆ ਦੁਕਾਨ ਤੇ।
ਚੰਗਾ।
ਕਹਿ ਦੀ ਮਾਂ, ਕੋਈ ਨਾ ਚੰਗਾ।
ਚੰਗਾ ਪੁੱਤ।
ਆ ਜਾਂਦੀ। ਮੰਮੀ ਮੇਰਾ ਫੋਨ ਘਰੇ ਪਿਆ।
ਠੀਕ ਆ। ਆ ਕੁੜੀ ਵੀ ਨਾ ਸਾਰਾ ਦਿਨ ਬਾਜ਼ਾਰ ਤੁਰੀ ਫਿਰੂਗੀ, ਪਤਾ ਨੀ ਕੀ ਰੱਖਿਆ ਬਾਜ਼ਾਰ। ਹੁਣ ਨਾ ਮੈਂ ਜੱਸੀ ਨੂੰ ਕੁਛ ਕਹਿਣ ਜੋਗੀ ਆਂ, ਪੁੱਤ ਇਹਦੇ ਨਾਲ ਜਾਇਆ ਨਾ ਕਰ। ਉਹੀ ਗੱਲ, ਜੋ ਆ ਜਾਂਦੀ ਜਾਣਾ ਪੈਣਾ, ਕੱਲ ਨੂੰ ਕੋਈ ਚੰਦ ਚੜਾਤਾ ਨਾ ਬਹੂ ਦਾ ਬਦਨਾਮ ਹੋਊਗਾ। ਚੱਲ ਦੇਖਾਂ ਪਸ਼ੂਆਂ ਵਾਲੇ ਜਾਵਾਂ।
ਚੱਲ ਨਹੀਂ ਮੈਂ ਛੇਤੀ ਛੇਤੀ।
ਭਾਬੀ, ਤੈਨੂੰ ਗੱਲ ਦੱਸਾਂ?
ਦੱਸ ਦੀ ਗਾਂਹ ਜਾ ਕੇ।
ਚੱਲ ਆ ਜਾ, ਗਾਂਹ ਆ ਜਾ।
ਲਵੀ, ਹੁਣ ਦੱਸ ਮੈਨੂੰ ਕਿਹੜੀ ਗੱਲ ਕਹਿੰਦੀ।
ਮੈਂ ਤੈਨੂੰ ਐਂ ਕਹਿੰਦੀ, ਉਹਦੇ ਨਾਲ ਤੇਰੀ ਗੱਲ ਨਾ ਕਰਵਾ ਦਾਂ ਮੈਂ ਠਰਕੀ ਨਾਲ।
ਹਾਂ। ਕੰਜਰਾਂ ਦੀ ਆ, ਤੈਨੂੰ ਤਾਂ ਨਹੀਂ ਅਕਲ ਹੈਗੀ, ਤੈਨੂੰ ਮਾੜਾ ਮੋਟਾ ਪਤਾ ਲੱਗਦਾ ਤੂੰ ਬੋਲਦੀ ਕੀ ਹੈਗੀ?
ਉਹ ਫੇਰ ਗਿਆ, ਨਾਲੇ ਨਾ ਤੂੰ ਗੱਲ ਕਰ ਲਈ, ਨਾਲੇ ਆਪਾਂ ਦੋਨੇ ਨੇ ਆਉਂਦੀ ਰਹਿਆ ਕਰਾਂਗੇ ਇੱਥੇ।
ਤੂੰ ਤਾਂ ਇਹੋ ਜਿਹੇ ਕੰਮਾਂ 'ਚ ਪਈ ਹੋਈ ਹੈਗੀ ਆ, ਤੂੰ ਮੈਨੂੰ ਵੀ ਆਪਦੇ ਵਰਗੀ ਸਮਝਦੀ ਆ, ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਠੀਕ ਆ? ਹੁਣ ਤਾਂ ਮੈਂ ਤੇਰੇ ਨਾਲ ਆ ਗਈ, ਨਾਲੇ ਤੂੰ ਛੱਡ ਦੇ ਉਹਦਾ ਗੈਰੀ ਗੁਰੂ ਜੀ ਦਾ ਖਹਿੜਾ।
ਉਹ ਕੁਛ ਨਹੀਂ ਹੁੰਦਾ, ਨਾਲੇ ਤੁਸੀਂ ਇੱਧਰ ਲੰਘ ਜਾਇਆ ਕਰੋ, ਮੈਂ ਦੁਕਾਨ ਤੇ ਲੰਘ ਜਾਇਆ ਕਰੂੰ।
ਹਾਂ, ਹੋਰ ਕੋਈ ਨਾ ਦੱਸੂ ਮੈਂ ਚਾਚੀ ਨੂੰ, ਇਹ ਮੈਨੂੰ ਐਂ ਕਹਿੰਦੀ ਸੀ।
ਓਏ ਆ ਆਉਂਦੀ ਆ, ਅੱਜ ਤਾਂ ਕਾਲੀ ਚੁੰਨੀ ਲਈ ਪਈ ਆ, ਬੈਂਗਣੀ ਬਣੀ ਆਉਂਦੀ ਆ ਤਾਂ ਦੇਖੀਏ ਛੇੜ ਕੇ ਅੱਜ। ਉਹ ਸਤਿ ਸ਼੍ਰੀ ਅਕਾਲ ਭਾਬੀ, ਹੋਰ ਕਿਵੇਂ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂ ਵਧੀਆ ਬਈ।
ਉਹ ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਪਰਦੇਸੀ ਦਾ ਫੋਨ ਫਾਨ ਆਉਂਦਾ ਕਿ ਨਹੀਂ ਆਉਂਦਾ?
ਹਾਂਜੀ ਵੀਰੇ, ਆ ਜਾਂਦਾ, ਲਾ ਲੈਂਦੇ ਆ ਫੋਨ।
ਵੀਰਾ ਵੀਰਾ ਕਹੀ ਜਾਂਦੀ ਆ। ਉਹ ਮੈਂ ਤਾਂ ਐਂ ਕਹਿੰਦਾ ਸੀ, ਕਈ ਵਾਰ ਵੇਲੇ ਕੁਵੇਲੇ ਰਾਤ ਵੇਲੇ ਕੰਮ ਹੁੰਦਾ ਤਾਂ ਮੈਨੂੰ ਦੱਸ ਦਿਆ ਕਰ।
ਕੋਈ ਨਾ ਵੀਰੇ, ਮੇਰੀ ਮੰਮੀ ਲੈ ਆਉਂਦੀ ਜੇ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਆ ਨਾ, ਮੰਮੀ ਵਗ ਜਾਂਦੇ ਹੁੰਦੇ ਹੈਗੇ।
ਓਹੋ, ਜਿਹੜਾ ਕੰਮ ਬੰਦਿਆਂ ਦਾ ਬੁੜੀਆਂ ਨੇ ਥੋੜੀ ਕਰਨਾ।
ਵੀਰੇ ਮੇਰੀ ਮੰਮੀ ਨਾ ਬੰਦਿਆਂ ਵਰਗੀ ਹੋਈ ਆ, ਕੋਈ ਦਿੱਕਤ ਨਹੀਂ ਹੈਗੀ, ਬੰਦਾ ਹੈਗਾ ਚਾਹੇ ਘਰੇ ਚਾਹੇ ਨਹੀਂ ਹੈਗਾ।
ਉਹ ਚੱਲ ਫੇਰ ਕੀ ਆ ਭਾਬੀ, ਜੇ ਕੋਈ ਕੰਮ ਹੁੰਦਾ ਦੱਸ ਦਿਆ ਕਰ।
ਚੱਲ ਵੀ ਆ ਜਾ, ਬਾਹਲਾ ਨਾ ਬੋਲ।
ਮਾੜਾ ਸਮਝਾਈ ਭਾਈ ਇਹਨੂੰ।
ਜ਼ਰੂਰ।
ਮੇਰੇ ਸਾਲੇ ਦੀ ਵੀਰਾ ਵੀਰਾ ਕਰੀ ਜਾਂਦੀ ਹੈ। ਵੀਰਾ ਲੱਗਦਾ ਮੈਂ ਦਿਓਰ ਲੱਗਦਾ ਤੇਰਾ। ਮੂਡ ਹੀ ਖਰਾਬ ਕਰੀ ਦੇ। ਉਹ ਆਉਂਦੀ ਐ ਕਰਾਨਾ, ਉਹ ਦੇਖ ਲਿਆ ਪਟੋਲਾ ਸੋਹਣਾ ਆਉਂਦੀ। ਇਹ ਸਾਲੀ ਸਰੋਂ ਫੁੱਲੀ ਪਾਈ ਖੜੀ ਆ ਤਾਂ ਭਰਿੰਡ ਬਣੀ ਆਉਂਦੀ ਆ ਤਾਂ।
ਦੇਖਦਾ ਮਗਰ ਵੀ ਨਾ ਪੈ ਜੇ ਕਾਲਿਆ, ਦੇਖ ਹੀ ਲੈ, ਛੇੜੀ ਨਾ ਤੂੰ।
ਸੈੱਟ ਆ ਵਧੀਆ।
ਹੋਰ ਕੀ ਬਣਦਾ ਅੱਜ ਕੱਲ੍ਹ?
ਕੁਛ ਨਹੀਂ ਬਣਦਾ, ਤੈਨੂੰ ਪਤਾ ਹੀ ਆ, ਨਜ਼ਾਰੇ ਲਈਦੇ ਜ਼ਿੰਦਗੀ ਦੇ।
ਇਹ ਤਾਂ ਹੈ। ਅੱਛਾ, ਉਹ ਤੇਰੇ ਵਾਲੀ ਦਾ ਫੋਨ ਆਇਆ ਸੀ ਮੈਨੂੰ ਕੱਲ੍ਹ ਯਾਰ।
ਮੇਰੇ ਵਾਲੀ ਦਾ? ਕਿਹੜੀ ਦਾ?
ਉਹਦਾ, ਲਵੀ ਦਾ।
ਅੱਛਾ, ਫੇਰ?
ਤੇ ਫਿਰ ਹੁਣ ਤੂੰ ਦੱਸ ਕੀ ਕਮਾਂ, ਤੂੰ ਫੋਨ ਫਾਨ ਨਹੀਂ ਚੱਕਦਾ ਉਹਦਾ?
ਮੈਂ ਤਾਂ ਉਹਦਾ ਨੰਬਰ ਹੀ ਬਲੌਕ ਕਰਤਾ ਦੇ। ਖਾਵਾਂ ਤੈਨੂੰ ਤੇ ਮੋਬਾਈਲ ਮੇਰਾ ਆ ਦੇ, ਬਲੌਕ ਚ ਪਈ ਆ ਨਾ, ਤੂੰ ਵੀ ਬਲੌਕ ਕਰ ਦੇ।
ਹੂੰ, ਠੀਕ।
ਬੜਾ ਸਿਰ ਖਾਂਦੀ ਹੈ ਯਾਰ, ਮਿਲਦੀ ਨਹੀਂ, ਰਾਹ ਕੋਈ ਦਿੰਦੀ ਨਹੀਂ, ਬਸ ਫੋਨ ਤੇ ਹੈਲੋ ਹਾਏ।
ਹੂੰ।
ਤੈਨੂੰ ਪਤਾ ਤਾਂ ਹੈ ਹੁਣ ਕਿੱਥੇ ਸਰਦਾ।
ਮੈਨੂੰ ਵੀ ਫੋਨ ਲਾਈ ਜਾਂਦੀ ਆ, ਉਹ ਗੈਰੀ ਫੋਨ ਨਹੀਂ ਚੱਕਦਾ, ਉਹਨੂੰ ਕਹੇ ਵੀ ਫੋਨ ਚੱਕ। ਮੈਂ ਤਾਂ ਤਾਂਹੀਓ ਤੇਰੇ ਕੋਲ ਆਇਆ ਸੀਗਾ ਵੀ ਜਾ ਕੇ ਉਹਨੂੰ ਕਹੇ ਭੂਆ ਮੈਂ।
ਉਹ ਯਾਰ ਤੈਨੂੰ ਪਤਾ ਹੀ ਹੈ ਯਾਰ, ਉਹ ਤਾਂ ਆਪਾਂ ਨੂੰ ਲਾਰੇ ਲਾਈ ਜਾਂਦੀ ਆ ਵੀ ਨਾ ਅੱਜ ਉਹਨੂੰ ਕਹਦੇ ਮਿਲਣ ਨੂੰ, ਉਹ ਅੱਜ ਮਿਲ ਜੇ ਕੱਲ ਆ। ਦੇਖ ਲੈ ਮੈਸੇਜ ਦਿਖਾਣਾ ਤੈਨੂੰ ਉਹਦੇ, ਉਹ ਵੀ ਅੱਜ ਕੱਲ ਅੱਜ ਕੱਲ ਐਂ ਕਰਦੀ ਰਹਿੰਦੀ ਆ।
ਇਹ ਤਾਂ ਹੈ ਯਾਰ, ਫਿਰ ਮਾੜੀ ਗੱਲ ਆ ਉਹਦੀ ਹਨਾ।
ਲਾਰੇਬਾਜ਼ ਆ ਯਾਰ, ਤੂੰ ਵੀ ਬਲੌਕ ਕਰ ਦੇ।
ਲੈ ਕਰ ਦਿੰਦੇ ਹਾਂ, ਹੁਣੀ ਕਰਤੀ ਲੈ।
ਹਾਂ, ਜੇ ਮੇਰਾ ਭਰਾ ਤਾਂ ਹੁਣੇ ਬਲੌਕ ਕਰ ਦੇ ਉਹਨੂੰ।
ਲੈ ਹੁਣੀ ਆਪਾਂ ਕਰਤੀ ਬਲੌਕ।
ਬਸ ਠੀਕ ਆ, ਇਹ ਹੋਈ ਨਾ ਯਾਰੀ, ਪੱਕੀ ਯਾਰੀ ਐ ਤਰ ਗਈ। ਹਾਂ।
ਕੋਈ ਚੱਕਰ ਨਹੀਂ, ਸੰਧੂ ਫੋਨ।
ਓਏ ਗੈਰੀ, ਗੈਰੀ, ਤੇਰੇ ਲੱਗਦਾ ਇੱਧਰ ਨੂੰ ਆਉਂਦੀ ਆ।
ਹਾਂ, ਕਿਹੜੀ ਮੇਰੇ ਵਾਲੀ ਓਏ?
ਜਿਹੜੀ ਹੈਗੀ ਆ, ਤੈਨੂੰ ਨਹੀਂ ਪਤਾ।
ਅੱਛਾ, ਉਹੀ ਉਹ ਪਤਲੀ।
ਹਾਂ, ਪਤਲੀ।
ਚੱਲ ਫਿਰ ਤੂੰ ਜਾ। ਐ ਆਪਣੇ ਖਬਰੀ ਬਹੁਤ ਛੱਡੇ ਵੇ ਆ।
ਇਹ ਤਾਂ ਹੈ। ਇਹ ਤਾਂ ਚੱਲ ਇੰਨੇ ਨਾਲ ਤਾਂ ਫਿਰ ਕੰਮ ਬਣ ਜਾਂਦਾ।
ਮਾਰਦਾ ਇਹ ਬਹੁਤ। ਇਹ ਉਹੀ ਆ ਜਿਹੜੀ ਮੈਂ ਤੈਨੂੰ ਕਿਹਾ ਬਲੌਕ ਕਰ ਦੇ।
ਨਹੀਂ। ਅੱਛਾ, ਠੀਕ ਆ, ਹੁਣ ਮੈਨੂੰ ਵੀ ਨਾ ਬੋਲੇ ਜਾਣੀ।
ਨਹੀਂ ਬੋਲਦੀ ਤਾਂ ਗੱਲ।
ਭਾਬੀ ਤੁਸੀਂ ਪੁੱਛੋ ਗੁਰੀ ਨੂੰ,
ਕਿਵੇਂ ਗੈਰੀ?
ਕੀ ਹੋਇਆ?
ਹੁਣ ਆ ਬੈਠਾ।
ਕੀ ਹੋ ਗਿਆ ਸੋਨੂੰ, ਕਾਹਦੇ ਪਿੱਛੇ ਲੜ ਪਏ ਹੁਣ?
ਬਸ ਮੈਂ ਨਹੀਂ ਗੱਲ ਕਰਨੀ ਇਹਨਾਂ ਨਾਲ।
ਕਿਉਂ, ਤੂੰ ਕਾਹਤੋਂ ਨਹੀਂ ਗੱਲ ਕਰਨੀ?
ਨਹੀਂ ਕਰਨੀ ਬਸ, ਤੇਰੀ ਮਰਜ਼ੀ।
ਇਹੋ ਜਿਹਾ ਕੀ ਹੋ ਗਿਆ?
ਬਸ ਨਹੀਂ, ਕੁਝ ਨਹੀਂ ਹੋਇਆ, ਬਸ ਕਰਨੀ ਨਹੀਂ, ਮੈਂ ਗੱਲ ਨਹੀਂ ਕਰਨੀ ਇਹਨਾਂ ਨਾਲ।
ਮੈਂ ਵੀਰੇ ਦੇ ਫੋਨ ਤੇ ਵੀ ਫੋਨ ਕੀਤਾ ਸੀ, ਉਹਨਾਂ ਨੇ ਚੱਕੀ ਨਹੀਂ।
ਕੋਈ ਗੱਲ ਤਾਂ ਹੋਈ ਹੋਣੀ ਆ।
ਬਸ ਨਹੀਂ, ਨਹੀਂ ਕਿ ਨਹੀਂ, ਬਸ ਮਿਲਦੀ ਨਹੀਂ, ਕਰਦੀ ਨਹੀਂ। ਕੀ ਹੁਣ ਤੁਹਾਨੂੰ ਕੀ ਦੱਸਾਂ, ਤੁਸੀਂ ਵੀ ਹੁਣ ਸਿਆਣੇ ਹੋ। ਕਿੰਨੀਆਂ ਗੱਲਾਂ ਸ਼ਰਮ ਆਉਂਦੀਆਂ ਮੈਨੂੰ ਕਰਦੇ ਨੂੰ, ਕਿੰਨੀਆਂ ਗੱਲਾਂ ਤੁਹਾਡੇ ਨਾਲ ਕਰੂੰਗਾ।
ਗੈਰੀ, ਤੂੰ ਜਵਾਕ ਆਂਗਾ ਵੀ ਤੂੰ ਐ ਰਿਹਾੜ ਪਿਆ ਹੋਇਆ, ਤੈਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ। ਅੱਗੇ ਕਾਲਜ ਜਾਂਦੀ ਸੀ, ਇਹਦਾ ਕਾਲਜ ਜਾਣਾ ਬੰਦ, ਤੂੰ ਇਹਦੀ ਫੀਸ ਭਰ ਦੇਣਾ, ਇਹਨੂੰ ਸੌਖਾ ਹੋ ਜੇ ਜਾਣਾ ਨਾ, ਤੂੰ ਮਿਲ ਲਿਆ ਕਰੇਗਾ। ਫੀਸ ਬਾਰੇ ਤਾਂ ਤੂੰ ਉਹਦੇ ਬੋਲਦਾ ਨਹੀਂ ਹੈਗਾ। ਤੂੰ ਇਹਨੂੰ ਫੀਸ ਭਰ ਦੇ, ਕਾਲਜ ਆ ਜਾ ਕਰੂ, ਤੂੰ ਇਹਨੂੰ ਮਿਲ ਲਿਆ ਕਰੀ ਤੇ ਇਹ ਆਪਦਾ ਘਰੋਂ ਬਹਾਨੇ ਨਾਲ ਆ ਜਾ।
ਫੇਰ ਵੀ ਇਹ ਲਾਰੇ ਮਾਰ ਲਾਉਂਦੀ ਆ।
ਓਏ ਨਹੀਂ ਲਾਉਂਦੀ ਲਾਰੇ, ਹੁਣ ਤੈਨੂੰ ਪਤਾ ਕਿੰਨਾ ਮੁਸ਼ਕਲ ਹੋਇਆ ਪਿਆ। ਚਾਚੀ ਉਹਨਾਂ ਤੋਂ ਚੋਰੀਓਂ ਆਈ ਐ ਸਾਡੇ ਘਰੇ, ਫਿਰ ਮੈਨੂੰ ਕਹਿੰਦੀ ਮੈਂ ਦੁਕਾਨ ਤੇ ਜਾਣਾ। ਮੈਂ ਕਿਹਾ ਚੰਗਾ ਚੱਲ ਮੈਂ ਚੱਲਦੀ ਹਾਂ।
ਅੱਛਾ,
ਮੈਂ ਵੀ ਬਹਾਨੇ ਨਾਲ ਆਈ ਆ ਘਰੋਂ। ਕੱਲ ਨੰਬਰ ਕੱਢ, ਨੰਬਰ ਇਹਦਾ ਬਲੌਕ ਚੋਂ ਨਾਲੇ
ਨੰਬਰ ਵੀ ਬਲੌਕ ਚ ਪਾਈ ਬੈਠਾ।
ਕੋਈ ਨਹੀਂ, ਕੱਢ ਦੂੰਗਾ,
ਕੱਢ ਦੇ ਨਾਲੇ।
ਕੱਢ ਦੂੰਗਾ, ਕੱਢ ਦੂੰਗਾ,
ਲੈ ਹੁਣ ਤੇਰੇ ਸਾਹਮਣੇ ਕਹਿਤਾ ਕੁੜੀਏ, ਠੀਕ ਆ?
ਹੂੰ।
ਕੱਢ ਦੀ ਨੰਬਰ ਮੁੰਡੇ ਬਲੌਕ ਚੋਂ।
ਕੱਢ ਦੇਣਾ। ਫੋਨ ਬੰਦ ਆ, ਮੈਂ ਕੋਈ ਨਾ ਕੱਢ ਦੇਣਾ।
ਚੱਲ।
ਉਹ ਦੇਖ ਲਾ, ਐਂ ਦਿਮਾਗ ਖਾਂਦੀਆਂ।
ਚੱਲ ਕੋਈ ਗੱਲ ਨਹੀਂ, ਚੱਲ ਹੁਣ ਕਿਵੇਂ ਕਰੇਂਗਾ ਇਹਦਾ?
ਚੱਲ ਦੇਖਦੇ ਆ ਕੋਈ ਨਾ, ਲਾਉਣੇ ਆ।
ਹਾਂ ਠੀਕ ਆ।
ਭਾਬੀ ਦੇਖ ਲਾ, ਤੁਹਾਡੇ ਸਾਹਮਣੇ ਵੀ ਉਹਨੇ ਮੇਰੇ ਨੰਬਰ ਬਲੌਕ ਚ ਨਹੀਂ ਕੱਟੇ।
ਲਵੀ, ਉਹਨੂੰ ਗੁੱਸਾ ਹੈਗਾ, ਤੈਂ ਉਹਨੂੰ ਕਦੇ ਜਵਾਬ ਦਿੱਤਾ ਹੋਣਾਗਾ? ਮੈਂ ਉਹਨੂੰ ਸਾਰੀਆਂ ਗੱਲਾਂ ਕਹੀਆਂ ਨਹੀਂ ਤੇਰੇ ਸਾਹਮਣੇ। ਚੱਲ ਨਾਲੇ ਹੁਣ ਮੇਰੀ ਇੱਕ ਗੱਲ ਹੋਰ ਸੁਣ ਲਾ, ਅੱਗੇ ਤੂੰ ਰੋਟੀ ਨਹੀਂ ਸੀ ਨਾ ਖਾਂਦੀ, ਹੁਣ ਰੋਟੀ ਰੱਜ ਕੇ ਖਾ ਲਿਆ ਕਰ, ਨਾਲੇ ਚਾਹ ਪਾਣੀ ਪੀ ਲਿਆ ਕਰ।
ਕੋਈ ਨਾ ਭਾਬੀ, ਖਾ ਲੂੰਗੀ, ਪਰ ਉਹਨੇ ਨੰਬਰ ਤਾਂ ਉਹਦੀ ਬਲੌਕ ਚ ਕੱਢਣਾ ਸੀ ਨਾ।
ਉਹ ਤਾਂ ਉਹਦੀ ਗਲਤੀ ਹੈਗੀ, ਉਹਨੇ ਵੀ ਦੇਖਣਾ ਸੀਗਾ ਵੀ ਮੈਨੂੰ ਭਾਬੀ ਕਹਿਣ ਆਈ ਹੈਗੀ। ਚੱਲ ਮੇਰੇ ਕਹਿਣ ਤੇ ਕੱਢ ਦਿੰਦਾ ਬਲੌਕ ਚੋਂ। ਚੱਲ ਕੋਈ ਨਾ, ਮੈਂ ਮੰਮੀ ਵਾਲੇ ਫੋਨ ਤੋਂ ਲਾ ਕੇ ਕਹਿ ਦੂੰਗੀ, ਠੀਕ ਆ?
ਜੇ ਉਹਨੂੰ ਇੰਨਾ ਹੀ ਸੀਗਾ ਵੀ ਮਿਲਣਾ ਹਨਾ, ਤਾਂ ਫੀਸ ਭਰ ਦੇਣ ਕਾਲਜ ਦੀ।
ਮੈਂ ਕਿਹਾ ਨਹੀਂ ਹੈਗਾ, ਉਹਨੂੰ ਸਾਰੀਆਂ ਗੱਲਾਂ ਕਹੀਆਂ ਨੇ, ਇਸੇ ਕਰਕੇ ਕਹੀਆਂ ਨੇ।
ਹੂੰ।
ਨਾਲੇ ਮੇਰੀ ਗੱਲ ਇੱਕ ਹੋਰ, ਮੈਂ ਕਹਿੰਦੀ ਹਾਂ, ਸਾਡੇ ਘਰੇ ਨਾ ਮਾੜਾ ਜਿਹਾ ਦੇਖ ਕੇ ਆਇਆ ਕਰ। ਮੇਰੀ ਮਾਂ ਦਾ ਸੁਭਾਅ ਤੈਨੂੰ ਪਤਾ ਹੀ ਆ ਕਿੰਨਾ ਰੁੱਖਾ ਗਾ ਹਨਾ, ਫਿਰ ਬਾਅਦ ਚੋਂ ਬੋਲਣ ਲੱਗ ਜਾਂਦੀ ਹੈਗੀ।
ਠੀਕ ਹੈ ਭਾਬੀ।
ਹਾਂ, ਤੇ ਹੁਣ ਨਾਲੇ ਘਰੇ ਜਾ ਕੇ ਰੋਟੀ ਰੋਟੀ ਖਾ ਲਈ ਰੱਜ ਕੇ, ਠੀਕ ਆ?
ਕੋਈ ਨਾ, ਕੋਈ ਨਾ, ਮੈਂ ਖਾ ਲੂੰ।
ਚੰਗਾ,
ਠੀਕ ਆ ਭਾਬੀ, ਮੈਂ ਵੀ ਚੱਲੀ ਆਂ ਫਿਰ।
ਠੀਕ ਆ, ਚੰਗਾ।
ਦੱਸ ਕਿਹੜੇ ਵੇਲੇ ਦੀਆਂ ਗਈਆਂ ਨੇ ਬਾਜ਼ਾਰ, ਉੱਥੇ ਪਤਾ ਨਹੀਂ ਕੀ ਕਰਨ ਲੱਗ ਗਈਆਂ, ਜੀ ਲਾ ਕੇ ਬਹਿ ਗਈ। ਨਾ ਕਿੰਨੇ ਵਾਰੀ ਸਮਝਾਇਆ ਵੀ ਪੁੱਤ ਤੂੰ ਇਹਦੇ ਨਾਲ ਨਾ ਜਾਇਆ ਕਰ, ਇਹ ਹੈ ਨਹੀਂ ਕੁੜੀ ਕੰਮ ਦੀ ਕਿਸੇ ਦੀ। ਥਾਂ ਥਾਂ ਗੱਲਾਂ ਹੁੰਦੀਆਂ ਨੇ। ਉਹੀ ਗੱਲ ਆਪਦੇ ਨੂੰ ਕਹਿਣਾ ਕਹਿੰਦੇ ਮਾੜਾ ਹੁੰਦਾ ਵਾ। ਲੈ ਆ ਗਈ।
ਕੀ ਹੋ ਗਿਆ ਮੰਮੀ, ਬੋਲੀ ਜਾਂਦੇ?
ਨੀ ਪੁੱਤ ਬੋਲੀ ਕੀ ਜਾਨੀ ਆ? ਕੀ ਕਹਾਂ ਹੁਣ ਮੈਂ ਤੈਨੂੰ?
ਕੀ ਹੋ ਗਿਆ?
ਕੀ ਹੋ ਗਿਆ? ਤੈਨੂੰ ਕਿੰਨੇ ਵਾਰੀ ਸਮਝਾਇਆ ਵੀ ਇਹਦੇ ਨਾਲ ਨਾ ਜਾਇਆ ਕਰ ਕਿਤੇ। ਹੁਣ ਮੂੰਹ ਤੇ ਮੈਂ ਕੀ ਕਹਿੰਦੀ ਵੀ ਜਾ ਨਾ ਇਹਦੇ ਨਾਲ।
ਮੰਮੀ, ਮੈਂ ਉਹਨੂੰ ਤਾਂ ਲੈ ਨਹੀਂ, ਮੈਂ ਕਿਹਾ ਉਹਨੂੰ ਵਧੀਆ ਨਾ ਕੱਪੜੇ ਕੁਪੜੇ ਖਰੀਦਣੇ ਆਉਂਦੇ ਹੈਗੇ, ਚਾਹੇ ਨਿਆਣੀ ਹੋਈ ਹੈਗੀ, ਉਹ ਤਾਂ ਲੈ ਗਈ ਸੀ।
ਆਹੋ ਭਾਈ, ਉਹਨੂੰ ਤਾਂ ਆਪੇ ਕੱਪੜੇ ਆਉਂਦੇ ਆ ਖਰੀਦਣੇ, ਇੱਥੇ ਉਮਰ ਲੰਘ ਗਈ ਕੱਪੜੇ ਖਰੀਦਦਿਆਂ ਦੀ ਪੁੱਤ।
ਮੰਮੀ, ਤੁਹਾਨੂੰ ਪਤਾ ਆਪਾਂ ਤਾਂ ਦੇਸੀ ਜੇ ਪਾ ਲੈਣਾ, ਉਹ ਦੇਖ ਲੈ ਕਿੰਨਾ ਸੋਹਣਾ ਸੂਟ ਪਾਇਆ ਹੋਇਆ ਸੀ ਆ। ਮੈਨੂੰ ਤਾਂ ਇਹੋ ਜਿਹੇ ਖਰੀਦਣੇ ਆਉਂਦੇ ਨੇਗੇ, ਹੁਣ ਮੈਂ ਇਹੋ ਜਿਹੇ ਕਿੱਥੇ ਪਾਇਆ ਕਰੂੰਗੀ ਉੱਥੇ ਜਾ ਕੇ।
ਹੁਣ ਤੈਨੂੰ ਮੈਂ ਕੀ ਆਖਾਂ, ਕਹੇਂਗੀ ਮੇਰੀ ਮੰਮੀ ਕੀ ਕਹਿੰਦੀ ਹੈ। ਪੁੱਤ ਇਹ ਤਾਂ ਕੁੜੀ ਹੈ ਨਹੀਂ ਕੰਮ ਦੀ, ਮੈਂ ਤਾਂ ਹੋਰ ਹੀ ਗੱਲ ਸੁਣੀ ਸੀ ਕੋਈ।
ਕੀ ਸੁਣ ਲਿਆ ਮਾਤਾ ਇਹੋ ਜਿਹਾ?
ਆਹ ਕੋਈ ਆਪਣੇ ਬਾਜ਼ਾਰ 'ਚ ਕੋਈ ਮੁੰਡਾ ਹੋਊਗਾ ਗੈਰੀ ਗੈਰੀ।
ਹੋਊਗਾ ਮੰਮੀ, ਹੁਣ ਬਾਜ਼ਾਰ 'ਚ ਮੁੰਡਿਆਂ ਦੀ ਦੁਕਾਨਾਂ ਨੇਗੀਆਂ।
ਆਹੋ, ਦੁਕਾਨ ਵਾਲਾ ਕਹਿੰਦੇ ਉਹ ਮੁੰਡਿਆਂ ਦੇ ਕੱਪੜੇ ਜਿਹੇ ਰੱਖਦਾ ਗਾ, ਕਿ ਉਹਦੇ ਨਾਲ ਇਹਦੀ ਗੱਲਬਾਤ ਹੈਗੀ।
ਹੂੰ। ਮੰਮੀ, ਲੋਕਾਂ ਦੀਆਂ ਗੱਲਾਂ 'ਚ ਨਾ ਤੂੰ ਧਿਆਨ ਦਿਆ ਕਰ, ਕੁੜੀ ਆਪਣੀ ਆ ਉਹ, ਕਿਸੇ ਦੀ ਹੋਰ ਨਹੀਂ ਹੈਗੀ ਨਾਲੇ।
ਪੁੱਤ ਐਂ ਤਾਂ ਮੈਨੂੰ ਪਤਾ ਵੀ ਕੁੜੀ ਆਪਣੀ ਆ, ਕੁੜੀ ਸਿਆਣੀ ਬਣ ਕੇ ਰਹੇ ਫੇਰ ਹੀ ਆਪਣੀ ਕਹਿਣ ਨੂੰ ਜੀ ਕਰੂਗਾ। ਜੇ ਹੁਣ ਇਹੋ ਜਿਹੇ ਚੰਦ ਚੜਾਉਂਦੀ ਫਿਰੂਗੀ, ਮੈਂ ਕਿਤੇ ਹੁਣ ਇਹਨੂੰ ਐਂ ਕਹੂੰਗੀ ਵੀ ਹਾਂ ਮੇਰੇ ਦਿਓਰ ਦੀ ਕੁੜੀ ਆ ਜਾਂ ਮੇਰੇ ਜੇਠ ਦੀ ਕੁੜੀ ਆ।
ਮੰਮੀ ਮੇਰੀ ਲੈ ਮੰਮੀ, ਦੁਕਾਨ ਤੇ ਅਗਲਾ ਊਂ ਵੀ ਖੜ ਸਕਦਾ ਕੋਈ ਚੀਜ਼ ਵਾਸਤੇ ਲੈਣ ਵਾਸਤੇ, ਉੱਥੇ ਬੰਦਾ ਮਾੜਾ ਹੋ ਜਾਂਦਾ। ਹੁਣ ਮੈਂ ਦੁਕਾਨ ਤੇ ਜਾ ਕੇ ਆਈ ਆਂ ਤਾਂ ਫਿਰ ਅਗਲਾ ਮੈਨੂੰ ਕਹਿ ਦੂਗਾ ਵੀ ਇਹ ਭੋਲੇ ਚਾਚੇ ਕੀ ਦੁਕਾਨ ਤੇ ਖੜੀ ਸੀ, ਉਹਨਾਂ ਦੇ ਮੁੰਡੇ ਨਾਲ ਮਾੜੀ ਆ।
ਮੈਨੂੰ ਤਾਂ ਉਹ ਤੇਰੀ ਤਾਈ ਨਹੀਂ ਹੈਗੀ ਪਿਆਰੋ, ਉਹਨੇ ਹਾਕ ਮਾਰ ਕੇ ਕਿਹਾ, ਕਹਿੰਦੀ ਭੈਣੇ ਮੇਰੀ ਗੱਲ ਸੁਣ ਕੇ ਜਾਈ।
ਹੂੰ ਹੂੰ ਹੂੰ
ਮੈਂ ਕਿਹਾ ਹਾਂ ਕੀ ਹੈ ਭੈਣੇ? ਕਹਿੰਦੀ ਉਹ ਤੁਹਾਡੇ ਉੱਧਰਲਿਆਂ ਦੀ ਕੁੜੀ,
ਹੂੰ।
ਕਹਿੰਦੀ ਸਰੇਆਮ ਹੀ ਕਹਿੰਦੀ ਉਹ ਦੁਕਾਨ ਵਾਲੇ ਮੁੰਡੇ ਨਾਲ ਮੋਟਰਸਾਈਕਲ ਤੇ ਚੜੀ ਫਿਰਦੀ ਹੁੰਦੀ ਹੈ।
ਮੰਮੀ, ਪਿਆਰੋ ਤਾਈ ਦੀਆਂ ਸੁਣ ਲਿਆ ਤੇ ਉਹ ਕਿੰਨੀ ਕੁ ਭਲੀ ਮਾਨਸ ਆ ਗਈ। ਮੰਮੀ, ਮੈਂ ਬੋਲਣਾ ਨਹੀਂ ਚਾਹੁੰਦੀ, ਪਰ ਮੇਰੇ ਤੋਂ ਫਿਰ ਵੀ ਕਹੀ ਜਾਂਦੀ ਆ। ਆਪ ਉਹ ਘੱਟ ਹੀ ਜਿਹਾ ਜਿਹਾ ਬੰਦਾ ਆਪ ਹੁੰਦਾ ਨਾ, ਉਹ ਜਿਹੀਆਂ ਨਹੀਂ ਹੁੰਦਾ ਦੂਜਿਆਂ ਦੀਆਂ ਗੱਲਾਂ।
ਨਹੀਂ ਚੱਲ ਆਪਾਂ ਕੀ ਲੈਣਾ, ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨੂ। ਜੇ ਅੱਜ ਕਹਾਂਗੇ ਤਾਂ ਤੇਰੀ ਚਾਚੀ ਨੇ ਗੁੱਸਾ ਕਰਨਾਗਾ।
ਬਸ ਫਿਰ ਲੋੜ ਹੀ ਨਹੀਂ ਮਾਂ ਕਹਿਣ ਦੀ ਕਿਸੇ ਨੂੰ।
ਹੈ, ਉਹੀ ਤਾਂ ਗੱਲ ਆ।
ਨਾਲੇ ਹਾਂ।
ਤੇ ਨਾ ਗੱਲ ਸੁਣ ਮੇਰੀ, ਮੈਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ।
ਹਾਂ ਸੱਚ, ਬਾਬੇ ਦੇ ਗਈ ਸੀ, ਕੀ ਕਹਿੰਦਾ ਬਾਬੇ ਨੇ?
ਬਾਬੇ ਤਾਂ ਕਹਿੰਦਾ ਕੰਮ ਤਾਂ ਤੁਹਾਡਾ ਉਹ ਬਣਿਆ ਪਿਆ ਗਾ।
ਦੱਸਿਆ ਜੀ?
ਹਾਂ।
ਚੱਲ ਵਧੀਆ ਹੋ ਗਿਆ ਮੰਮੀ।
ਹੋਰ ਚੱਲ ਮੈਂ ਵੀ ਐਂ ਕਹਿਣੀ ਆ ਵੀ ਮੇਰੀ ਧੀ ਕਿਹੜੇ ਵੇਲੇ ਸੂਹ ਕਰਕੇ ਜਹਾਜ਼ ਚੜ ਜੇ, ਚੱਲ ਆਪਦੇ ਪਰਿਵਾਰ ਕੋਲੇ ਜਾਊਗੀ।
ਮੰਮੀ, ਕੱਲੀ ਰਹਿ ਜਾਏਗੀ ਤੂੰ ਬਾਅਦ ਚ।
ਚੱਲ ਕੋਈ ਨਾ ਪੁੱਤ, ਹੁਣ ਤੁਹਾਡਾ ਵੀ ਦੋਏ ਜੀਆਂ ਦਾ ਵਸੋੜਾ ਪਿਆ ਪਿਆ ਹੈ, ਕਿੱਥੇ ਉੱਥੇ ਇਕੱਠੇ ਹੋ ਜਾਓਗੇ। ਮੈਂ ਇੱਥੇ ਕੋਈ ਨਾ, ਮੇਰੇ ਤਾਂ ਹੀ ਲੰਘ ਜੂ ਉਮਰ। ਕੱਲੀ ਕਿਉਂ ਰਹਿ ਜੂ, ਤੇਰਾ ਬਾਪੂ ਹੈਗਾ ਗਾ, ਕੱਲੀ ਕਿਉਂ ਰਹਿ ਜਾਊਂਗੀ?
ਲੈ ਮੰਮੀ, ਹੁਣ ਮੇਰੇ ਨਾਲ ਸਾਰਾ ਦਿਨ ਹੱਸੀ ਖੇਡੀਆਂ ਨੇ ਨਾ, ਡੈਡੀ ਨਾਲ ਥੋੜੋ ਐ ਬੋਲਿਆ ਹੱਸਿਆ ਜਾਂਦਾ।
ਚੱਲ ਕੋਈ ਨਾ ਪੁੱਤ, ਤੁਹਾਡਾ ਕੰਮ ਵੀ ਫਿਰ ਜ਼ਰੂਰੀ ਹੈ ਨਾ ਵੀ ਬਣ ਜੇ। ਤੇ ਪੁੱਤ ਬਾਬੇ ਨੇ ਤਾਂ ਐਂ ਕਿਹਾ ਗਾ, ਕਹਿੰਦਾ ਹੋਰ ਤਾਂ ਕੋਈ ਪਿਕਚਰ ਨਹੀਂ ਹੈਗੀ, ਵੀ ਤੁਹਾਡੇ ਬਜ਼ੁਰਗ ਗੁੱਸੇ ਹੋਏ ਬੈਠੇ ਨੇਗੇ।
ਹਾਂ। ਅੱਛਾ।
ਕਿ ਹਾਂ ਆਪਣੇ ਖੇਤ ਵਾਲੀ ਮੱਟੀ ਤੇ ਕਹਿੰਦਾ ਸਵਾ ਮਹੀਨਾ ਲੱਸੀ ਪਾਓ ਤੁਸੀਂ।
ਅੱਛਾ।
ਹਾਂ, ਤੇ ਮੈਂ ਧੀ ਬਣ ਕੇ ਲੱਸੀ ਪਾਇਆ।
ਹੁਣ?
ਹਾਂ।
ਮੰਮੀ, ਟਾਈਮ ਤਾਂ ਦੇਖ ਲਾ।
ਕੋਈ ਨਾ, ਫਿਰ ਕੀ ਹੋ ਗਿਆ ਪੁੱਤ, ਨਹਾ ਕੇ ਬਿੰਦ ਚ ਦੀ ਪਾਇਆ ਆਵੇਂਗੀ।
ਲੈ, 2:30 ਵਜੇ ਹੋਏ ਨੇ ਮੰਮੀ, ਹੁਣ ਟਾਈਮ ਆ ਕੋਈ ਲੱਸੀ ਪਾਉਣ ਦਾ?
ਕਿਹੜਾ ਬਾਹਲੀ ਦੂਰ ਆ ਪੁੱਤ, ਹੁਣ ਜਾ ਕੇ ਪਾਇਆ ਆਵੇਂਗੀ, ਮੰਨ ਲਿਆ ਕਰ ਨਾ। ਬਾਬੇ ਨੇ ਕਿਹਾਗਾ ਵੀ ਉਹ ਆਗਾ, ਅੱਜ ਤੋਂ ਹੀ ਸ਼ੁਰੂ ਕਰਨਾ ਕੰਮ।
ਫਿਰ ਮੰਮੀ ਤੂੰ ਨਾ ਕੇ ਲੱਸੀ ਪਾ ਆਉਂਦੀ।
ਪੁੱਤ ਮੇਰੇ ਤਾਂ ਪੈਰ ਦੁਖੀ ਜਾਂਦੇ, ਮੈਂ ਤਾਂ ਖੇਤਾਂ 'ਚ ਐਵੇਂ ਵੀ ਕਹਿਤਾ ਵੀ ਬਾਬਾ ਤਾਂ ਉੱਥੇ ਅੱਡੇ ਤੇ ਉੱਤਰ ਕੇ ਵੀ ਨਾਲ ਹੀ ਆ, ਬਾਬਾ ਤਾਂ ਏਡੀ ਦੂਰ ਬੈਠਾ ਖੇਤਾਂ 'ਚ।
ਅੱਛਾ।
ਹੋਰ ਮੇਰੀਆਂ ਤਾਂ ਲੱਤਾਂ ਦੁਖਣ ਲੱਗ ਗਈਆਂ।
ਮੰਮੀ ਉਹ
ਇੰਨਾ ਭਲੇ ਵੇਲੇ ਨੂੰ ਆਉਣ ਵੇਲੇ ਮੈਨੂੰ ਕੋਈ ਉੱਥੇ ਆਇਆ ਸੀ, ਉਹ ਮੁੰਡਾ ਮਿਲ ਗਿਆ ਵਿਚਾਰਾ, ਜਿਉਂਦਾ ਰਹੇ, ਉਹਦੇ ਪੁੱਤ ਜਿਉਂਦੇ ਰਹਿਣ, ਮੈਨੂੰ ਤਾਂ ਅੱਡੇ ਤੇ ਲਿਆ ਕੇ ਤਾਰਤਾ।
ਹੂੰ ਉਹ ਜਿਹੜਾ ਖੇਤਾਂ ਵਿੱਚ ਡੇਰਾ, ਉੱਥੇ ਗਈ ਸੀ ਤੂੰ?
ਹਾਂ, ਉੱਤੇ ਗਈ ਸੀ।
ਸੋ ਦੱਸਣ ਵਾਲੇ ਵੀ ਪੂਰਾ ਸਹੀ ਐਡਰੈਸ ਨਹੀਂ ਦਿੰਦੇ ਹੈਗੇ ਹਨਾ।
ਹੋਰ ਚੱਲ ਮੈਂ ਤਾਂ ਕਰਦੀ ਆ ਸੰਨੀ ਪਸ਼ੂਆਂ ਨੂੰ ਸੰਨੀ ਪਾਇਆ, ਤੂੰ ਨਹਾ ਕੇ ਜਾ ਕੇ ਲੱਸੀ ਪਾਇਆ।
ਨਾ ਉਹਨੂੰ ਕੀ ਆ ਮਾਂ, ਮੈਂ ਘੰਟਾ ਤਾਂ ਹੋਇਆ ਹਜੇ ਨਹਾਤੀ ਨੂੰ।
ਚੰਗਾ ਕੱਪੜੇ ਬਦਲ ਲਾ ਪੁੱਤ, ਸੋਹਣੇ ਜਿਹੇ ਪਾ ਲਾ।
ਬਸ ਮੈਂ ਤਾਂ ਹੀ ਵਗ ਜਾਵਾਂ।
ਚੱਲ ਦੇਖ ਲੈ, ਤੇਰੀ ਮਰਜ਼ੀ।
ਮੰਮੀ ਵੀ ਨਾ ਬਸ ਠੀਕ ਹੀ ਆ ਹਨਾ, ਨਾਲੇ ਮੰਮੀ ਨੂੰ ਐ ਪਤਾਗਾ ਵੀ ਸਵੇਰੇ ਵਗ ਜਾਂਦੀ ਆ, ਥੱਕ ਕੇ ਉਧਰੋਂ ਆਈ ਸੀ।
ਓਏ ਉਹ ਆਉਂਦੀ ਆ ਮੈਨੂੰ ਲੱਗਦਾ ਤੁਰੀ ਆ ਤਾਂ ਕੱਲੀ ਹੀ ਲੱਗਦੀ ਆ। ਡੋਲੂ ਜਿਹਾ ਚੱਕ ਰੱਖਿਆ ਨਾਲ, ਦੇਖੀਏ ਮਾੜਾ ਜਿਹਾ ਕਾਲਿਆ। ਉਹ ਸਤਿ ਸ਼੍ਰੀ ਅਕਾਲ ਭਾਬੀ, ਕਿੱਧਰ ਡੋਲੂ ਚੱਕ ਰੱਖਿਆ?
ਸਤਿ ਸ੍ਰੀ ਅਕਾਲ ਬਈ। ਡੋਲੂ ਤਾਂ ਬਈ ਮੈਂ ਖੇਤ ਜਾਂਦੀ ਸੀ, ਲੱਸੀ ਪਾ ਕੇ ਆਉਂਦੀ ਸੀ ਬਾਬੇ ਨੂੰ।
ਕੱਲੀ ਹੋਈ ਅੱਜ?
ਹਾਂ ਕੱਲੀ ਆਈ ਮੈਂ, ਮੰਮੀ ਕਹਿੰਦੀ ਚੱਲ ਤੂੰ ਵਗ ਜਾ।
ਉਹ ਚੱਲ ਠੀਕ ਆ, ਐ ਕਰ ਫਿਰ ਆਪਾਂ ਦੋਨੇ ਹੀ ਚੱਲਦੇ ਆ, ਨਾਲੇ ਆਪਾਂ ਗੱਲਾਂ ਬਾਤਾਂ ਮਾਰਾਂ, ਨਾਲ ਤੁਹਾਡੇ ਬਾਬੇ ਨੂੰ ਮਨਾ ਆਵਾਂਗੇ। ਕਿਹੜਾ ਬਾਬਾ?
ਨਹੀਂ ਨਹੀਂ ਬਾਈ, ਮੈਂ ਤਾਂ ਕੱਲੀ ਵਗ ਜੂੰਗੀ, ਤੂੰ ਨਾ ਜਾ ਮੇਰੇ ਨਾਲ।
ਉਹ ਕੁਛ ਨਹੀਂ ਹੁੰਦਾ, ਤੂੰ ਆ ਜਾ ਭਾਬੀ, ਕਿਉਂ ਡਰਦੀ ਆ? ਮੈਂ ਤੈਨੂੰ ਕੁਛ ਕਹਿਣਾ ਭਾਬੀ?
ਨਹੀਂ ਬਾਈ, ਕਹਿੰਦੇ ਨਹੀਂ ਹੈਗੇ, ਉਹ ਪਤਾ ਕਿੰਨੇ ਬੰਦੇ ਬੈਠੇ ਨੇ, ਕੀ ਕਹਿਣਗੇ।
ਉਹ ਬੰਦਿਆਂ ਨੇ ਕੀ ਕਹਿਣਾ, ਆਪਾਂ ਬਾਬਾ ਮਨਾਵਾਂਗੇ ਤੇਰਾ।
ਨਹੀਂ ਤੂੰ ਬਾਈ ਬਹਿ ਜਾ, ਉੱਥੇ ਹੀ ਰਹਿ ਆਪਦਾ, ਮੈਂ ਮਨਾ ਲੂੰ ਕੋਈ ਨਾ ਆਪੇ।
ਹਾਂ, ਬਾਬਾ ਨਹੀਂ ਮਨਾਉਣਾ ਆਪਦਾ? ਹਾਂ, ਉਹ ਤੂੰ ਮੰਨਦੇ ਆ, ਤੇਰੀ ਚੁੰਨੀ ਲਿਬੜੀ ਜਾਂਦੀ ਆ ਥੱਲੇ ਨੂੰ। ਚੱਲ।